ਔਰ ਆਪ ਜੀ ਨੂੰ ਇਹ ਦੱਸ ਦਿੰਦੇ ਹਾਂ ਕਿ ਅੱਜ ਜਿਹੜਾ 23 ਤਰੀਕ ਦਾ ਬੰਦ ਦਾ ਸੱਦਾ ਦਿੱਤਾ ਸੀ, ਉਹ ਕੈਂਸਲ ਕੀਤਾ ਇਸ ਕਰਕੇ ਕਿ ਪਰਸੋਂ ਸਰਕਾਰ ਆ ਕੇ ਬੇਨਤੀ ਕਰਕੇ ਗਈ ਹੈ ਕਿ ਸਾਨੂੰ 25 ਤਰੀਕ ਤੱਕ ਸਮਾਂ ਦੇ ਦਿਓ। ਅਸੀਂ 25 ਤਰੀਕ ਤੋਂ ਬਾਅਦ ਜੋ ਵੀ ਬਣ ਸਕਿਆ, ਅਸੀਂ ਆਪ ਜੀ ਦੇ ਨਾਲ ਆਪ ਦੀ ਰਿਪੋਰਟ ਹੈ ਜਿਹੜੀ ਉਹ ਪੇਸ਼ ਕਰਾਂਗੇ। ਤੇ ਅੱਜ ਤੋਂ ਸਰਕਾਰ ਹੈ ਜਿਹੜੀ ਉਹ ਸਮਰਥਨ ਦਿੰਦੀ ਹੈ, ਭਾਵੇਂ ਦਿੱਲੀ ਜਾ ਕੇ ਸਾਨੂੰ ਜੰਤਰ ਮੰਤਰ ਘੇਰਨਾ ਪਵੇ, ਭਾਵੇਂ ਪਾਰਲੀਮੈਂਟ ਘੇਰਨੀ ਪਵੇ, ਸਾਰੇ ਪਾਰਲੀਮੈਂਟ ਮੈਂਬਰ ਨੇ ਜਿਹੜੇ ਉਹ ਇਸ ਲਈ ਆਪ ਦਾ ਸਹਿਯੋਗ ਦੇਣ ਲਈ ਹੁਣ ਤਿਆਰ ਹੋ ਚੁੱਕੇ ਨੇ। ਸੋ ਮੈਂ ਤਾਂ ਇਹ ਸਮਝਦਾ ਕਿ ਐ ਸਮਝ ਲਓ ਕਿ 80% ਮੋਰਚਾ ਤੁਸੀਂ ਜਿੱਤ ਲਿਆ, ਕਿਉਂਕਿ ਉਹਨਾਂ ਨੇ ਇਹ ਵੀ ਵਾਅਦਾ ਕਰ ਲਿਆ ਕਿ ਇੱਥੇ ਆਉਣ ਵਾਲੀ ਸੰਗਤ ਨੂੰ ਕੋਈ ਰੋਕ ਟੋਕ ਨਹੀਂ ਹੋਵੇਗੀ। ਕਿਸੇ ਤਰ੍ਹਾਂ ਦਾ ਪੁਲਿਸ ਪ੍ਰਸ਼ਾਸਨ ਸੰਗਤ ਉੱਤੇ ਕਿਸੇ ਤਰ੍ਹਾਂ ਦਾ ਵੀ ਕੋਈ ਕਰੋਪ ਨਹੀਂ ਕਰੇਗਾ, ਕਿਉਂਕਿ ਸੰਗਤ ਕਈ ਵਾਰੀ ਡਰਦੀ ਹੈ ਕਿ ਪਾਰਕ ਵਿੱਚ ਜਾਵਾਂਗੇ, ਉੱਥੇ ਪਤਾ ਨਹੀਂ ਹੁਣ ਪੁਲਿਸ ਕੀ ਕਰੇਗੀ ਜਾਂ ਕੋਈ ਹੋਰ ਪ੍ਰਸ਼ਾਸਨ ਹੈ ਜਿਹੜਾ ਐਕਸ਼ਨ ਲੈ ਲੇਗਾ। ਆਪ ਜੀ ਨੂੰ ਯਕੀਨ ਦਿਵਾਉਂਦੇ ਹਾਂ ਕਿ ਹੁਣ ਸਰਕਾਰ ਤੁਹਾਡੇ ਨਾਲ ਹੈ, ਕਿਉਂਕਿ ਇਹ ਕਾਨੂੰਨ ਹੁਣ ਪਾਸ ਹੋਣਾ ਹੀ ਹੋਣਾ ਹੈ। ਇਸ ਲਈ ਕਿਸੇ ਤਰ੍ਹਾਂ ਦਾ ਡਰੋ ਨਾ ਅਤੇ ਇਹ ਪਾਰਕ ਸਾਰੀ ਭਰ ਦਿਓ ਹੁਣ, ਤਾਂ ਕਿ ਸਰਕਾਰ ਨੂੰ ਪਤਾ ਲੱਗੇ ਕਿ ਇਹ ਸੰਗਤ ਦੀ ਮੰਗ ਹੈ, ਸਾਰੇ ਧਰਮਾਂ ਦੀ ਮੰਗ ਹੈ ਤੇ ਸੱਚੀ ਤੇ ਸੁੱਚੀ ਮੰਗ ਹੈ। ਸੋ ਆਪ ਜੀ ਨਾਲ ਮਿਲ ਕੇ ਇੱਥੇ ਹੋਰ ਵੀ ਕਈ ਤਰ੍ਹਾਂ ਦੀਆਂ ਵਿਚਾਰਾਂ ਨੇ ਜਿਹੜੀਆਂ ਉਹ ਕੀਤੀਆਂ ਜਾਣਗੀਆਂ। ਸੋ ਭਾਈ ਸਾਹਿਬ 20 ਮਿੰਟ ਵਾਸਤੇ 12:20 ਤੇ ਆਪਣੇ ਆਪ ਸਮਾਪਤੀ ਕਰ ਦੇਣ, ਸਾਨੂੰ ਇਹ ਕਹਿਣਾ ਨਾ ਪਵੇ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਅੱਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਬੇਨਤੀ ਹੈ ਕਿ ਜਿਹੜੇ ਸਿੰਘ ਇੱਥੇ ਜਥੇ ਲੈ ਕੇ ਆਏ ਨੇ, ਚਾਹੇ ਕੋਈ ਟਰਾਲੀ ਲੈ ਕੇ ਆਇਆ ਹੈ, ਚਾਹੇ ਕੋਈ ਬੱਸ ਲੈ ਕੇ ਆਇਆ, ਚਾਹੇ ਕੋਈ ਜੀਪ ਲੈ ਕੇ ਆਇਆ, ਕਿਰਪਾ ਕਰਕੇ ਰਜਿਸਟਰ ਉੱਤੇ ਆਪਣਾ ਮੋਬਾਈਲ ਨੰਬਰ ਅਤੇ ਆਪਣੇ ਜਥੇ ਦੇ ਜਥੇਦਾਰ ਦਾ ਜਾਂ ਪੰਜ ਸੱਤ ਸਿੰਘਾਂ ਜਿੰਨੇ ਵੀ ਸਾਰੇ ਸਾਈਨ ਕਰ ਸਕਦੇ ਹੋ, ਸਾਈਨ ਕਰੋ, ਤਾਂ ਕਿ ਇਸ ਮੋਰਚੇ ਦਾ ਜੋ ਜਿੱਤ ਵੱਲ ਹੋਣਾ ਵੱਧ ਰਿਹਾ ਹੈ, ਇਹ ਕਾਫਲਾ, ਤੇ ਆਪ ਸਭ ਦਾ ਅਸੀਂ ਧੰਨਵਾਦ ਵੀ ਕਰ ਸਕੀਏ ਤੇ ਉਹਨਾਂ ਦੇ ਨਾਂ ਹੁਣ ਇਤਿਹਾਸ ਵਿੱਚ ਦਰਜ ਕਰਾਉਣ ਲਈ ਅਸੀਂ ਰਜਿਸਟਰਡ ਵੀ ਕਰ ਸਕੀਏ, ਕਿਉਂਕਿ ਉਹਨਾਂ ਦੇ ਇੱਥੇ ਆਉਣ ਨਾਲ ਹੀ ਇਹ ਕਾਫਲਾ ਜਿਹੜਾ ਉਹ ਜਿੱਤ ਵੱਲ ਹੁਣ ਵੱਧ ਰਿਹਾ ਹੈ। ਸੋ ਆਪ ਜੀ ਨੂੰ ਬੇਨਤੀ ਹੈ ਕਿ ਉਹ ਮੇਰੇ ਕੋਲ ਰਜਿਸਟਰ ਦੇ ਉੱਤੇ ਆਪਣੇ ਨਾਂ ਜ਼ਰੂਰ ਦਰਜ ਕਰਾ ਦੇਣ, ਮੋਬਾਈਲ ਨੰਬਰ ਦੇ ਕੇ ਜਾਣ। ਤੇ ਮੋਬਾਈਲ ਨੰਬਰ ਇਸ ਵਾਸਤੇ ਵੀ ਲੈ ਰਿਹਾ, ਜੇ ਸਰਕਾਰ ਆਕੜ ਗਈ ਨਾ ਦੁਬਾਰਾ ਫਿਰ, ਤੇ ਫਿਰ ਵੀ ਤੁਹਾਡੀ ਲੋੜ ਪੈਣੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਲਾ ਪਾਕ ਪਾਕ ਹੈ ਅੱਲਾ, ਅੱਲਾ ਪਾਕ ਪਾਕ ਹੈ ਅੱਲਾ। ਸ਼ੱਕ ਕਰੋ ਜੇ ਦੂਸਰ ਹੋਏ, ਸ਼ੱਕ ਕਰੋ ਜੇ ਦੂਸਰ ਹੋਏ, ਅੱਲਾ ਪਾਕ ਪਾਕ ਹੈ ਅੱਲਾ, ਅੱਲਾ ਪਾਕ ਪਾਕ ਹੈ ਅੱਲਾ। ਸ਼ੱਕ ਕਰੋ ਜੇ ਦੂਸਰ ਹੋਏ, ਸ਼ੱਕ ਕਰੋ ਜੇ ਦੂਸਰ ਹੋਏ, ਅੱਲਾ ਪਾਕ ਪਾਕ ਹੈ ਅੱਲਾ, ਅੱਲਾ ਪਾਕ ਪਾਕ ਹੈ ਅੱਲਾ। ਵੇਦ ਕਤੇਬ ਫਿਤਰਾ ਪਾਈ, ਦਿਲ ਕਾ ਫਿਕਰ ਨਾ ਜਾਏ। ਟੁਕ ਦਮ ਕਰਾਰੀ ਜੋ ਕਰੋ, ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ ਖੁਦਾਏ, ਹਾਜ਼ਰ ਹਜ਼ੂਰ ਖੁਦਾਏ। ਅੱਲਾ ਪਾਕ ਪਾਕ ਹੈ ਅੱਲਾ, ਅੱਲਾ ਪਾਕ ਪਾਕ ਹੈ ਅੱਲਾ। ਸ਼ੱਕ ਕਰੋ ਜੇ ਦੂਸਰ ਹੋਏ, ਸ਼ੱਕ ਕਰੋ ਜੇ ਦੂਸਰ ਹੋਏ, ਅੱਲਾ ਪਾਕ ਪਾਕ ਹੈ ਅੱਲਾ।
ਅੱਲਾਹ ਪਾਕ ਪਾਕ ਹੈ ਅੱਲਾਹ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸ਼ਹਿਰ ਮੇਲਾ, ਦਸਤਗੀਰੀ ਨਾਹੇ। ਇਹ ਜੋ ਦੁਨੀਆ ਸ਼ਹਿਰ ਮੇਲਾ, ਦਸਤਗੀਰੀ ਨਾਹੇ, ਦਸਤਗੀਰੀ ਨਾਹੇ, ਦਸਤਗੀਰੀ ਨਾਹੇ। ਅੱਲਾਹ ਪਾਕ ਪਾਕ ਹੈ ਅੱਲਾਹ, ਅੱਲਾਹ ਪਾਕ ਪਾਕ ਹੈ ਅੱਲਾਹ। ਸ਼ੱਕ ਕਰੋ ਜੇ ਦੂਸਰ ਹੋਏ, ਸ਼ੱਕ ਕਰੋ ਜੇ ਦੂਸਰ ਹੋਏ। ਅੱਲਾਹ ਪਾਕ ਪਾਕ ਹੈ ਅੱਲਾਹ, ਅੱਲਾਹ ਪਾਕ ਪਾਕ ਹੈ ਅੱਲਾਹ। ਦਰੋਗ ਪੜ੍ਹ ਪੜ੍ਹ ਖੁਸ਼ੀ ਹੋਏ, ਬੇਖਬਰ ਬਾਦ ਬਕਾਏ। ਹੱਕ ਸੱਚ ਖਾਲਕ ਖਲਕ ਮਿਆਨੇ, ਸਿਆਮ ਮੂਰਤ ਨਾਹੇ। ਅਸਮਾਨ ਮਿਆਨੇ ਲਹੰਗ ਦਰਿਆ, ਹੁਸਨ ਕਰਦਨ ਬੂੰਦ। ਕਰ ਫਕਰ ਦਾਇਮ ਲਾਏ ਚਸ਼ਮੇ, ਜਹ ਤਹਾਂ ਮੌਜੂਦ, ਜਹ ਤਹਾਂ ਮੌਜੂਦ, ਜਹ ਤਹਾਂ ਮੌਜੂਦ। ਅੱਲਾਹ ਪਾਕ ਪਾਕ ਹੈ ਅੱਲਾਹ, ਅੱਲਾਹ ਪਾਕ ਪਾਕ ਹੈ ਅੱਲਾਹ। ਸ਼ੱਕ ਕਰੋ ਜੇ ਦੂਸਰ ਹੋਏ, ਸ਼ੱਕ ਕਰੋ ਜੇ ਦੂਸਰ ਹੋਏ। ਅੱਲਾਹ ਪਾਕ ਪਾਕ ਹੈ ਅੱਲਾਹ, ਅੱਲਾਹ ਪਾਕ ਪਾਕ ਹੈ ਅੱਲਾਹ, ਪਾਕ ਹੈ ਅੱਲਾਹ, ਪਾਕ ਹੈ ਅੱਲਾਹ। ਵਾਹਿਗੁਰੂ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਜੀਉ ਪਿੰਡ ਸਭ ਤਿਸ ਦਾ, ਸਭ ਸੈ ਦੇ ਆਧਾਰ।
ਜੀਉ ਪਿੰਡ ਸਭ ਤਿਸ ਦਾ, ਸਭ ਸੈ ਦੇ ਆਧਾਰ, ਸਭ ਸੈ ਦੇ ਆਧਾਰ। ਨਾਨਕ ਗੁਰਮੁਖ ਸੇਵੀਐ, ਸਦਾ ਸਦਾ ਦਾਤਾਰ। ਨਾਨਕ ਗੁਰਮੁਖ ਸੇਵੀਐ, ਸਦਾ ਸਦਾ ਦਾਤਾਰ, ਸਦਾ ਸਦਾ ਦਾਤਾਰ, ਸਦਾ ਸਦਾ ਦਾਤਾਰ, ਸਦਾ ਸਦਾ ਦਾਤਾਰ, ਸਦਾ ਸਦਾ ਦਾਤਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਹੋ ਬਲਿਹਾਰੀ ਤਿਨ ਕੋ ਜਿਨ ਧਿਆਇਆ ਹਰ ਨਿਰੰਕਾਰ, ਧਿਆਇਆ ਹਰ ਨਿਰੰਕਾਰ। ਹੋ ਬਲਿਹਾਰੀ ਤਿਨ ਕੋ ਜਿਨ ਧਿਆਇਆ ਹਰ ਨਿਰੰਕਾਰ। ਮੇਰਾ ਮੁਝ ਮੈਂ ਕੁਛ ਨਹੀਂ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕਿਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਕਬੀਰ ਮਰਤਾ ਮਰਤਾ ਜਗ ਮੁਆ, ਮਰ ਪੇ ਨਾ ਜਾਣਿਆ ਕੋਏ। ਐਸੀ ਮਰਨੀ ਜੋ ਮਰੈ ਬਹੁਰ ਨ ਮਰਨਾ ਹੋਏ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੈ ਕਉ, ਖੇਜ ਮਾਡਿਓ ਸੂਰਮਾ। ਅਬ ਜੂਝਨ ਕੋ ਦਾਇਓ। ਹੋ ਬਲਿਹਾਰੀ ਤਿਨ ਕੋ ਜਿਨ ਧਿਆਇਆ ਹਰਿ ਨਿਰੰਕਾਰ, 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 ਧਿਆਇਆ ਹਰਿ ਨਿਰੰਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ। ਵਾਹਿਗੁਰੂ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਜੀ ਕਾ ਖਾਸ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਬੜੇ ਵੱਡੇ ਕਰਮ ਹਨ ਸਾਡੇ, ਜਿਹੜੇ ਇੱਥੇ ਪਾਰਕ ਦੇ ਵਿੱਚ ਜੋ ਭਾਈ ਗੁਰਜੀਤ ਸਿੰਘ ਜੁਝਾਰੂ ਸਿੱਖ ਕੌਮ ਦੇ, ਜਿਨ੍ਹਾਂ ਨੇ 12 ਅਕਤੂਬਰ ਤੋਂ ਲੈ ਕੇ, ਆਪ ਜੀ ਨੂੰ ਭਲੀ ਪ੍ਰਕਾਰ ਪਤਾ ਹੈ, ਕੋਈ ਦੱਸਣ ਦੀ ਲੋੜ ਨਹੀਂ। ਜਿਹੜਾ ਇਹ ਮੋਰਚਾ ਲਾਇਆ ਹੋਇਆ, ਉਹ ਆਪਣੇ ਘਰ ਵਾਸਤੇ, ਪਰਿਵਾਰ ਵਾਸਤੇ, ਬੱਚਿਆਂ ਵਾਸਤੇ ਜਾਂ ਨਿੱਜੀ ਨਹੀਂ ਲਾਇਆ ਹੋਇਆ। ਇਹ ਮੋਰਚਾ ਲਾਇਆ ਸਾਰੇ ਹੀ ਧਰਮ, ਜਿੰਨੇ ਵੀ ਸੰਸਾਰ ਦੇ ਅੰਦਰ ਧਰਮ ਹਨ, ਉਹਨਾਂ ਗ੍ਰੰਥਾਂ ਦੇ ਸਤਿਕਾਰ ਨੂੰ ਬਹਾਲ ਕਰਨ ਵਾਸਤੇ। ਤੇ ਗੁਰੂ ਪਿਆਰੋ, ਜਿਸ ਗ੍ਰੰਥ ਦੇ ਅੱਗੇ ਆਪਾਂ ਜਾ ਕੇ ਮੱਥਾ ਟੇਕਦੇ, ਆਪਣਾ ਸੀਸ ਝੁਕਾਉਂਦੇ ਹਾਂ, ਗੁਰੂ ਤੋਂ ਆਪਣੇ ਪਰਿਵਾਰ ਦੀ, ਆਪਣੇ ਧੀਆਂ ਪੁੱਤਰਾਂ ਦੀ ਆਪਾਂ ਖੈਰ ਮੰਗਦੇ ਹਾਂ, ਦਾਤਾਂ ਮੰਗਦੇ ਹਾਂ, ਪਦਾਰਥ ਮੰਗਦੇ ਹਾਂ। ਜਿਹੜਾ ਸਾਰਾ ਕੁਝ ਦੇਣ ਵਾਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹਨਾਂ ਦੇ ਸਤਿਕਾਰ ਨੂੰ ਬਹਾਲ ਕਰਨ ਵਾਸਤੇ ਭਾਈ ਸਾਹਿਬ ਬੈਠੇ ਹਨ। ਤੇ ਜਿੰਨੇ ਵੀ ਤੁਸੀਂ ਆਏ ਹੋ, ਇਹ ਨਿਸ਼ਾਨੀ ਹੈ ਕਿ ਮਨ ਦੇ ਵਿੱਚ ਕੋਈ ਦਰਦ ਹੈ। ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਦਰਦ ਹੁੰਦਾ ਹੈ, ਗੁਰੂ ਸਾਹਿਬ ਜੀ ਦੇ ਪ੍ਰਤੀ ਪ੍ਰੇਮ ਹੁੰਦਾ ਹੈ, ਪਿਆਰ ਹੁੰਦਾ ਹੈ, ਉਹੀ ਇੱਥੇ ਆ ਸਕਦਾ ਹੈ। ਦੂਸਰਾ, ਪਰਮਾਤਮਾ ਨੇ ਉਹਦੇ ਭਾਗਾਂ ਦੇ ਵਿੱਚ ਇਹ ਸੇਵਾ ਨਹੀਂ ਲਿਖੀ। ਆਪਾਂ ਨੇ ਯਤਨ ਕਰਨਾ ਹੈ। ਭਾਈ ਸਾਹਿਬ ਦੇਖੋ, ਸੋਚ ਕੇ ਦੇਖੋ, ਆਪਣੇ ਤੇ ਲਾ ਕੇ ਦੇਖੋ, ਕਿੰਨੇ ਦਿਨ ਹੋ ਗਏ ਹਨ। ਅੱਜ 42, 43, 45 ਦਿਨ ਹੋ ਚੱਲੇ ਨੇ। 400 ਫੁੱਟ ਉੱਪਰ ਟਾਵਰ ਤੇ ਬੈਠਾ ਰਹਿਣਾ, ਉੱਥੇ ਕਿੰਨਾ ਕਠਿਨ ਹੈ, ਕਿਉਂਕਿ ਹੁਣ ਠੰਡ ਵੀ ਹੋ ਗਈ ਹੈ। ਪਹਿਲਾਂ ਗਰਮੀ ਸੀ ਜਦੋਂ ਬੈਠੇ ਸੀ, ਉਦੋਂ ਗਰਮੀ ਸਾੜਦੇ ਸੀ, ਹੁਣ ਠੰਡ ਹੈ, ਠੰਡ ਦਾ ਪ੍ਰਕੋਪ ਜਾਰੀ ਹੈ। ਗੁਰੂ ਪਿਆਰਿਓ, ਉਹਨਾਂ ਨੂੰ ਆਪਣੇ ਤੇ ਲਾ ਕੇ ਆਪਾਂ ਸੋਚੀਏ ਕਿ ਆਪਾਂ ਕੀ ਕੁਝ ਕਰ ਰਹੇ ਹਾਂ। ਇੱਕ ਪਾਸੇ ਅਸੀਂ ਗੁਰੂ ਸਾਹਿਬ ਜੀ ਨੂੰ ਸੀਸ ਝੁਕਾਉਂਦੇ ਹਾਂ, ਇੱਕ ਪਾਸੇ ਆਖਦੇ ਹਾਂ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਦੂਸਰੇ ਪਾਸੇ ਉਸ ਗ੍ਰੰਥ ਦੀ ਖਾਤਰ ਆਪਾਂ ਸਮਾਂ ਨਹੀਂ ਕੱਢ ਰਹੇ। ਜਿਹੜੇ ਆਏ ਹਨ ਉਹ ਧੰਨਤਾ ਦੇ ਯੋਗ ਹਨ, ਜਿਨ੍ਹਾਂ ਦੀਆਂ ਆਤਮਾ ਜ਼ਮੀਰਾਂ ਨਹੀਂ ਜਾਗੀਆਂ, ਉਹਨਾਂ ਨੂੰ ਆਪਣੀਆਂ ਆਤਮਾ ਤੇ ਜ਼ਮੀਰਾਂ ਜਗਾਉਣੀਆਂ ਚਾਹੀਦੀਆਂ ਨੇ। ਜਿਵੇਂ ਗੁਰੂ ਸਾਹਿਬ ਜੀ ਨੂੰ ਬੇਦਾਵਾ ਦੇ ਗਏ ਸਨ ਸਿੰਘ, ਜਦੋਂ ਮਾਈ ਭਾਗ ਨੇ ਉਹਨਾਂ ਨੂੰ ਲਲਕਾਰ ਕੇ ਆਖਿਆ ਕਿ ਚੂੜੀਆਂ ਪਾ ਲਓ, ਘਰ ਦੇ ਬਹਿ ਜਾਓ, ਫਿਰ ਉਹਨਾਂ ਦੀਆਂ ਜ਼ਮੀਰਾਂ ਜਾਗੀਆਂ, ਆਤਮਾ ਜਾਗੀਆਂ। ਇਸ ਕਰਕੇ ਗੁਰੂ ਪਿਆਰਿਓ, ਆਪਾਂ ਨੇ ਵੱਧ ਚੜ੍ਹ ਕੇ ਜਿੱਥੇ ਆਪਾਂ ਨੇ ਮੋਰਚੇ ਦੀ ਸਪੋਰਟ ਕਰਨੀ, ਭਾਵੇਂ WhatsApp ਤੇ ਖਬਰਾਂ ਅੱਗੇ ਤੋਂ ਅੱਗੇ ਪਹੁੰਚਾਓ, ਰੋਜ਼ਾਨਾ ਫੇਸਬੁੱਕ ਤੇ ਪਾਓ, ਭਾਈ ਸਾਹਿਬ ਜੀ ਦੀ ਸਪੋਰਟ ਕਰੋ। ਬੜੇ ਵੱਡੇ ਵੱਡੇ ਪ੍ਰਚਾਰਕ ਵੀ ਹੁਣ ਭਾਈ ਵਡਾਲਾ ਸਿੰਘ ਵਰਗੇ, ਢਾਡੀ ਸਿੰਘ ਵੀ ਆਪਣੀ ਕਥਾ ਦੇ ਵਿੱਚ ਜਿਵੇਂ ਉਹਨਾਂ ਨੇ ਪ੍ਰਚਾਰ ਕਰਦੇ ਆ, ਇਸ ਤਰ੍ਹਾਂ ਪ੍ਰਚਾਰ ਕਰੀਏ ਤੇ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਜਿਹੜੀ ਹੈ ਫੈਲ ਜਾਵੇ। ਆਪਾਂ ਆਪਣੀ ਆਪਣੀ ਜ਼ਿੰਮੇਵਾਰੀ ਸਮਝਣੀ ਹੈ। ਜਿੰਨੇ ਵੀ ਕੀਰਤਨੀ ਹਨ, ਰਾਗੀ ਸਿੰਘ ਹਨ, ਢਾਡੀ ਸਿੰਘ ਹਨ, ਜਿੱਥੇ ਵੀ ਕੋਈ ਵੀ ਵੱਡਾ ਵੱਡਾ ਸਮਾਗਮ ਹੁੰਦਾ ਹੈ, ਉੱਥੇ ਭਾਈ ਸਾਹਿਬ ਜੀ ਦੀ ਜ਼ਰੂਰ ਗੱਲ ਕਰੀਏ, ਆਪਣਾ ਫਰਜ਼ ਪਛਾਣੀਏ। ਸੋ ਇੰਨੀਆਂ ਬੇਨਤੀਆਂ ਕਰਦਿਆਂ ਹੋਇਆਂ ਖਿਮਾ ਦਾ ਜਾਚਕ, ਕਿਉਂਕਿ ਸਤਿਗੁਰਾਂ ਦੀ ਪਾਵਨ ਗੁਰਬਾਣੀ ਅਗਾਧ ਬੋਧ ਹੈ, ਇੱਕ ਨਹੀਂ ਅਨੇਕਾਂ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਗੁਰੂ ਸਾਹਿਬ ਜੀ ਆਪ ਸੰਗਤ ਬਖਸ਼ਣ ਯੋਗ ਹਨ। ਉੱਥੇ ਆਪ ਜੀ ਨੂੰ ਸੰਗਤ ਦੇ ਨਾਲ 1 ਮਿੰਟ ਦੇ ਵਿੱਚ ਦੱਸਣਾ ਚਾਹੁੰਦਾ ਕਿ ਜਿਹੜਾ ਭਾਈ ਸਾਹਿਬ ਸਿੰਘ ਤਬਲੇ ਦੀ ਸੇਵਾ ਕਰ ਰਹੇ ਹਨ, ਇਹ ਭਾਈ ਗੁਰਜੰਟ ਸਿੰਘ ਹੈ, ਜਿਹਨੇ ਪਿਛਲੇ ਕਈ ਰੋਜ਼ਾਂ ਤੋਂ ਜਦੋਂ ਦਾ ਮੋਰਚਾ ਲੱਗਿਆ, ਇਹ ਭਾਈ ਸਾਹਿਬ ਜੀ ਨੂੰ ਟਾਵਰ ਦੇ ਉੱਪਰ ਚੜ੍ਹ ਕੇ ਜੋ ਜ਼ਰੂਰੀ ਸਮਾਨ ਹੁੰਦਾ ਫੜਾ ਕੇ ਆਉਂਦਾ ਹੈ। ਇਹਨਾਂ ਵਾਸਤੇ ਵੀ ਆਪਾਂ ਨੇ ਜੈਕਾਰਾ ਲਾਣਾ ਕਿ ਇਹ ਵੀ ਬੜੀ ਵੱਡੀ ਸੇਵਾ ਹੈ। ਬੋਲੇ ਸੋ ਨਿਹਾਲ। ਆਪਾਂ ਨੇ ਇਹਦੀ ਵੀ ਤੰਦਰੁਸਤੀ ਮੰਗਣੀ ਕਿ ਇਸੇ ਤਰ੍ਹਾਂ ਇਹ ਸੇਵਾ ਜਿਹੜੀ ਹੈ ਅੱਗੇ ਵੀ ਜਿੱਦੇ ਤੱਕ ਮੋਰਚਾ ਲੱਗਿਆ ਕਰਦਾ ਰਹੇ, ਕਿਉਂਕਿ ਹਿੰਮਤ ਦੇਵਾਂਗੇ ਤੇ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ। ਇਸ ਕਰਕੇ ਇੰਨੀਆਂ ਸੇਵਾ ਪ੍ਰਵਾਨ ਕਰਨੀ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।